ਇਹ ਸਾਰੇ ਕੱਪੜੇ ਤੁਹਾਡੇ ਹੋ ਗਏ ਆ ਪੁਰਾਣੇ ਬਾਬਿਓ, ਠੀਕ ਹੈ? ਤੁਹਾਡਾ ਗੁਰੂ ਚਾਹੁੰਦਾ ਹੈ ਕਿ ਤੁਸੀਂ ਹੁਣ ਨਾ ਆਹ ਕੰਮ ਛੱਡ ਦਿਓ, ਆਪਾਂ ਤੁਹਾਨੂੰ ਰੇਹੜੀ ਪਾ ਦਿੰਦੇ ਆ।
ਪਾ ਦਿਓ ਜੀ।
ਠੀਕ ਹੈ? ਉਹਦੇ ਨਾਲ ਤੁਸੀਂ ਸਬਜ਼ੀ ਵੇਚ ਲਿਓ ਪਿਆਰਿਓ, ਆਲੂ ਪਿਆਜ਼ ਵੇਚ ਲਿਓ ਘਰ ਦੇ ਲਾਗੇ ਲਾਗੇ, ਠੀਕ ਹੈ? ਇਹ ਹੁਣ ਹੱਥ ਆਪਣੇ ਆਪ ਹੀ ਹਿੱਲਦਾ ਪਿਆ।
ਹਾਂਜੀ।
ਚਲੋ ਕੋਈ ਗੱਲ ਨਹੀਂ ਪਿਆਰਿਓ, ਹੁਣ ਤੁਸੀਂ ਕੱਲ੍ਹ ਨੂੰ ਨਾ, ਅੱਛਾ, ਸੋਮਵਾਰ ਨੂੰ ਮੈਨੂੰ ਇੱਥੇ ਹੀ ਆ ਕੇ ਮਿਲਣਾ। ਵਾਹਿਗੁਰੂ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪਿਆਰਿਓ, ਚੜ੍ਹਦੀ ਕਲਾ। ਬਾਬੇ ਖੁਸ਼ ਹੋ? ਅੱਜ ਤੇ ਤੁਸੀਂ ਪਛਾਣੇ ਨਹੀਂ ਜਾਂਦੇ। ਦਸਤਾਰ ਉਹੀ ਬੰਨ੍ਹ ਆਏ। ਧੰਨ ਗੁਰੂ ਰਾਮਦਾਸ, ਵਾਹ ਜੀ, ਕਿੱਡਾ ਸੋਹਣਾ ਸਰੂਪ ਆਇਆ ਅੱਜ, ਹੈ। ਕਿੱਡੀ ਸੋਹਣੀ ਦਸਤਾਰ ਲੱਗਣ ਡਈ ਆ। ਅੰਮ੍ਰਿਤ ਵੀ ਛਕ ਲਿਆ?
ਦਰਬਾਰ ਸਾਹਿਬ।
ਕੱਲ੍ਹ ਹੀ ਛਕਿਆ? ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ ਸਿੰਘੋ। ਅੱਜ ਤੇ ਤੁਸੀਂ ਮੇਰੀ ਤੇ ਪਛਾਣ ਚ ਨਹੀਂ ਆਉਂਦੇ। ਦੇਖੋ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ।
ਲਿਆਂਦੀ ਅੰਦਰੋਂ।
ਵਾਹਿਗੁਰੂ। ਅੱਛਾ, ਪੱਗ ਬਣਵਾ ਕੇ ਆਏ ਹੋ?
ਹਾਂ, 50 ਰੁਪਏ ਲਏ ਉਹਨੇ।
ਵਾਹ ਜੀ ਵਾਹ।
ਮਹਾਰਾਜ ਦੇ।
ਸੋਹਣੀ ਸੋਹਣੀ ਪੱਗ ਬੰਨ੍ਹ ਕੇ ਆਏ ਆ। ਚਲੋ ਬਾਬੇ, ਤੁਹਾਡੀ ਖੁਸ਼ੀ ਦੇਖਣੀ ਸੀ, ਬਹੁਤ ਸੋਹਣੀ ਗੱਲ ਆ। ਤੇ ਆਇਆ ਨਹੀਂ ਅਜੇ ਠੇਲੇ ਵਾਲਾ ਕੋਈ?
ਨਹੀਂ, ਕੋਈ ਨਹੀਂ ਆਇਆ।
ਅੱਛਾ।
ਅਜੇ ਨਹੀਂ ਆਇਆ।
ਓਹੋ, ਆ ਗਿਆ ਜੀ। ਹੈਲੋ, ਆ ਗਿਆ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵੇਖੋ ਮਾੜਾ ਘੁਮਾ ਕੇ ਆਓ ਉਥੋਂ ਅੱਗੋਂ, ਘੁਮਾ ਕੇ ਲਿਆਓ ਲਾਗੇ ਲਾਗੇ। ਧੰਨ ਗੁਰੂ ਰਾਮਦਾਸ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ ਰਾਮਦਾਸ। ਠੀਕ ਹੈ ਤੇ ਬਾਬਾ ਜੀ, ਚੜ੍ਹਦੀ ਕਲਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ, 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 ਪਿਆ ਜੀ, ਨਾ ਪਿਆ।
ਤੁਸੀਂ ਬੜੇ ਵੱਡੇ ਬੰਦੇ ਹੋ।
ਹੋਰ ਜੀ ਪਿਆਰੇ, ਨਾ, ਨਾ, ਪਿਆ ਜੀ, ਨਾ ਕਰੋ ਜੀ, ਨਾ ਕਰੋ। ਠੀਕ ਹੈ ਪਿਆਰੇ ਸਿੰਘੋ, ਚੜ੍ਹਦੀ ਕਲਾ।
ਸੇਵਾ ਕਰ ਰਹੇ।
ਨਹੀਂ, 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 ਨਹੀਂ।
ਮੈਂ ਤਾਂ ਪਛਾਣ ਲਿਆ ਤੁਹਾਨੂੰ, ਮੈਂ ਨਿਕਲ ਚੱਲਿਆ ਸੀ।
ਨਹੀਂ, ਨਹੀਂ ਪਿਆਰੋ, ਧੰਨਵਾਦ ਜੀ ਤੁਹਾਡਾ। ਹੋਰ ਜੀ ਵੀਰੇ, ਕੰਮ ਕਾਰ ਠੀਕ ਆ?
ਬਸ ਠੀਕ ਠਾਕ।
ਆਪਣਾ ਸਕੂਲ ਵੈਨ ਆ?
ਹਾਂਜੀ।
ਚਲੋ, ਬਹੁਤ ਸੋਹਣਾ ਵੀਰੇ।
ਬਹੁਤ ਚੜ੍ਹਦੀ ਕਲਾ। ਸੇਵਾ ਕਰ ਰਹੇ।
ਨਹੀਂ, ਨਹੀਂ, ਸ਼ੁਕਰ ਆ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ, ਧੰਨਵਾਦ ਵੀਰ ਜੀ, ਧੰਨਵਾਦ ਪਿਆਰਿਓ। ਬਾਬੇ ਖੁਸ਼ ਹੋ ਤੁਸੀਂ? ਤੁਹਾਡਾ ਗੁਰੂ ਕਿੰਨਾ ਬੇਅੰਤ ਆ, ਦੇਖੋ।
ਬੜਾ ਜੀ ਬੜਾ।
ਮਿਲ ਗਈ ਨਾ ਰੇਹੜੀ? ਠੀਕ ਆ। ਹੁਣ ਤੁਸੀਂ ਬਾਬਾ ਜੀ ਏਦਾਂ ਵਾ, ਇਹਦੇ ਤੇ ਤੁਸੀਂ ਨਾ ਇੱਕ ਸਾਈਡ ਤੇ ਆਪਣੇ ਜਿਹੜੇ ਤੁਹਾਡੇ ਸੂਟ ਵਗੈਰਾ ਹੈਗੇ, ਉਹ ਤੁਸੀਂ ਇੱਕ ਰੱਖ ਲਿਓ। ਅੱਛਾ। ਤੇ ਨਾਲ ਤੁਸੀਂ ਆਲੂ ਪਿਆਜ਼ ਪਾਣੇ ਆ। ਠੀਕ ਹੈ, ਮੈਂ ਤੁਹਾਨੂੰ ਥੋੜ੍ਹੀ ਜਿਹੀ ਮਾਇਆ ਮੈਂ ਦੇਣਾ ਵਾ ਨਾਲ, ਠੀਕ ਹੈ। ਉਹ ਤੁਸੀਂ ਆਲੂ ਪਿਆਜ਼ ਲੈ ਕੇ ਜਾਂ ਤੁਸੀਂ ਇੱਕ ਚੱਪਲਾਂ ਵਗੈਰਾ ਜਿਹੜੀਆਂ ਹੁੰਦੀਆਂ, ਚੱਪਲਾਂ ਹੁੰਦੀਆਂ, ਸਲੀਪਰ, ਜੋ ਤੁਹਾਡਾ ਮਨ ਆ, ਆਲੂ ਪਿਆਜ਼ ਵੇਚਣਾ ਵਾ, ਜੇ ਤੁਸੀਂ ਗਰਮ ਜਰਾਬਾਂ ਵੇਚਣੀਆਂ ਤੇ ਉਹਨਾਂ ਪੈਸੇ ਦੀ ਤੁਸੀਂ ਜਰਾਬਾਂ ਲੈ ਆਇਓ।
ਨਹੀਂ, ਇਹਦੇ ਤੇ ਸਬਜ਼ੀ ਆ ਜਾਏਗੀ, ਸਬਜ਼ੀ।
ਸਬਜ਼ੀ ਵੇਚਣੀ ਹੈ?
ਸਬਜ਼ੀ ਵੇਚ ਲਾਂਗੇ।
ਅੱਛਾ।
ਤੇ ਚੁੰਨੀਆਂ ਦੁਪੱਟੇ ਵੀ ਇਹਦੇ ਨਾਲ ਵੱਧ।
ਹਾਂ, ਚੁੰਨੀਆਂ ਗੋਟੇ ਵੀ ਵੇਚ ਲਿਓ, ਸਬਜ਼ੀ ਵੀ ਵੇਚ ਸਕਦੇ ਹੋ। ਹੁਣ ਇਹ ਤੁਹਾਡੀ ਰੋਜੀ ਰੋਟੀ ਆ। ਬਸ ਇੱਕ ਬੇਨਤੀ ਮੈਂ ਕਰੂੰਗਾ ਕਿ ਇਹਨੂੰ ਵੇਚਿਓ ਨਾ ਪਿਆਰਿਓ, ਬਸ, ਹੈਂ?
ਵੇਚਣਾ ਨਹੀਂ।
ਵੇਚਣਾ ਨਹੀਂ।
ਮਰਨਾ ਮਰ ਜਾਂਗੇ, ਵੇਚੋ।
ਨਹੀਂ, ਮਰਨਾ ਵੀ ਕਾਹਤੋਂ ਆ, ਗੁਰੂ ਰਾਮਦਾਸ ਪਾਤਸ਼ਾਹ।
ਘੜੀ ਦਾ ਪਤਾ ਨਹੀਂ।
ਹਾਂ, ਪਰ ਇਹਨੂੰ ਵੇਚੋ ਨਾ, ਇਹ ਤੁਹਾਡੀ ਰੋਜੀ ਰੋਟੀ ਆ, ਤੁਹਾਡੇ ਪੈਰ ਨੇ। ਠੀਕ ਆ ਜੀ, ਇਹ ਤੁਹਾਡੇ ਗੁਰੂ ਵੱਲੋਂ ਦਿੱਤਾ ਤੁਹਾਨੂੰ ਇੱਕ ਤੋਹਫਾ ਜੇ। ਠੀਕ ਹੈ, ਅਸੀਂ ਤਾਂ ਬਸ ਕਹਿ ਲਓ ਕਿ ਗੁਰੂ ਦੇ ਹੁਕਮਾਂ ਦੇ ਵਿੱਚ ਇਹ ਤੁਹਾਨੂੰ ਦੇ ਦਿੱਤੀ, ਹੁਣ ਤੁਹਾਡਾ ਫਰਜ਼ ਹੈ ਕਿ ਇਹਨੂੰ ਕਿਵੇਂ ਤੁਸੀਂ ਅਗਾਂਹ ਯੂਜ਼ ਕਰਨਾ ਹੈਗਾ।
ਤੋਰਾਂਗੇ, ਬਹੁਤ ਵਧੀਆ ਲਿਸ਼ਕਾ ਕੇ।
ਹਾਂ, ਠੀਕ ਹੈ, ਆਪਾਂ ਕੁਛ ਨਹੀਂ ਕੀਤਾ, ਇਹ ਤੁਹਾਡੇ ਗੁਰੂ ਨੇ ਸਭ ਕੁਝ ਕੀਤਾ ਹੈਗਾ। ਠੀਕ ਹੈ ਜੀ, ਬਾਕੀ ਤੁਹਾਡੀ ਪੱਗ ਸਿੰਘੋ ਬਹੁਤ ਸੋਹਣੀ ਲੱਗਣ ਡਈ ਅੱਜ।
ਮੈਂ ਕਿਹਾ ਬੰਨ੍ਹ ਕੇ ਜਾਣੀ ਆ।
ਬੰਨ੍ਹ ਕੇ ਜਾਣੀ ਆ।
ਦੇਤਾ।
ਹਾਂ, ਸੂਟ ਵੀ ਦੇਤਾ, ਕੁੜਤਾ ਪਜਾਮਾ।
ਸੂਟ ਵੀ ਦਿੱਤਾ।
ਚਲੋ ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣੀ। ਆਹ ਤੇ ਬਾਬਾ ਜੀ ਤੁਹਾਡੀ ਮਾਇਆ, ਠੀਕ ਆ ਜੀ।
ਠੀਕ।
ਇਹ ਤੁਸੀਂ ਨਾ ਮਾਇਆ, ਜੋ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਹੁਣ ਸਰਦੀਆਂ ਜਿਵੇਂ ਗਰਮ ਜਰਾਬਾਂ ਪਾ ਲਈਆਂ, ਨਾਲ ਤੁਹਾਡੇ ਸੂਟ ਆ ਗਏ, ਹਨਾ?
ਅੱਛਾ। ਠੀਕ ਹੈ। ਹਾਂ, ਗਰਮ ਪਾ ਲਾਂਗੇ, ਕੋਈ ਗਰਮ ਸ਼ਾਲ ਪਾ ਲਾਂਗੇ, ਉਸ ਤਰ੍ਹਾਂ ਬੰਨ੍ਹ ਕੇ।
ਹਾਂ, ਜੋ ਵੀ ਤੁਸੀਂ ਕਰਨਾ ਉਹ ਤੁਸੀਂ ਨਾਲ ਕਰ ਲਿਓ। ਬਸ ਇਹ ਹੈ ਕਿ ਮਿਹਨਤ ਕਰਿਓ, ਠੀਕ ਹੈ, ਤੇ ਅਰਦਾਸ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਕਿ ਅਸੀਂ ਜਿਸ ਕੰਮ 'ਚ ਲੱਗੇ ਆ ਕੌਮ ਦੇ,
ਉਹ ਉਹ ਜਦੋਂ ਉੱਠੀਦਾ ਜਦੋਂ ਉੱਠੀਦਾ ਉਹਦਾ ਨਾਂ ਲੈ ਕੇ ਉੱਠ ਕੇ ਇਸ਼ਨਾਨ ਪਾਣੀ ਕਰੀਦਾ।
ਹਾਂ, ਤੇ ਬਸ ਇਹੀ ਕਰਿਓ, ਸਾਡੀ ਅਰਦਾਸ ਕਰਿਓ ਕਿ ਮਹਾਰਾਜ ਇਹ ਸੇਵਾ ਸਾਡੇ ਤੋਂ ਕੌਮ ਲਈ ਲੈਂਦੇ ਰਹਿਣ ਤੇ ਸਾਡਾ ਮਨ ਕਦੀ ਵੀ ਇਸ ਤਰ੍ਹਾਂ ਮਾਣ ਮਹਿਸੂਸ ਨਾ ਕਰੇ।
ਤੁਹਾਡੇ ਤੁਹਾਨੂੰ
ਬਸ ਸਵਾਸ ਸਵਾਸ ਗੁਰੂ ਰਾਮਦਾਸ ਚੇਤਾ ਰਵੇ, ਠੀਕ ਹੈ ਜੀ।
ਕੋਈ ਗੱਲ ਤੁਹਾਡੇ ਨਾਲ
ਬਾਕੀ ਤੁਹਾਡਾ ਸਿੰਘੋ ਫਿਰ ਦੱਸ ਦਵਾਂ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਜੀ।
ਸ਼ੁਕਰ
ਚਲੋ ਹੁਣ ਪਿਆਰਿਓ ਤੁਸੀਂ ਲੈ ਜਾਓ, ਠੀਕ ਹੈ।
ਉਹਦਾ ਨਾਂ ਲੈ ਕੇ ਨਾ ਤੇ ਉਹਦੇ ਨਾਂ ਨਾਲ ਤੁਰੇ ਫਿਰੀਦਾ।
<laughs> ਬਾਕੀ ਪੱਗ ਬਹੁਤ ਸੋਹਣੀ ਲੱਗਣ ਦੀ, ਕੱਲ੍ਹ ਵਾਲੀ ਪੱਗ ਹੀ ਨਾ ਜਿਹੜੀ ਮੈਂ ਜਿਹੜੀ ਤੁਹਾਨੂੰ ਦਿੱਤੀ ਸੀ, ਬਹੁਤ ਸੋਹਣੀ ਬਾਬਾ ਜੀ, ਬਹੁਤ ਸੋਹਣੀ।
ਆਹੋ। ਆਹ ਕੱਲ੍ਹ ਵਾਲੀ ਜਿਹੜੀ ਤੁਸੀਂ ਦਿੱਤੀ ਹੈ।
<laughs> ਮੈਂ ਨਾ ਤੁਹਾਡੀ ਇੱਕਦਮ ਜ਼ੂਮ ਕਰਕੇ ਦਿਖਾਵਾਂ <laughs> ਸਿੰਘਾਂ ਨੂੰ। ਲਓ ਜੀ, ਚੜ੍ਹਦੀ ਕਲਾ ਪਿਆਰਿਓ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।